ਨੀ ਕੁੜੀਏ, ਥੋੜੀ ਬਹੁਤੀ ਸ਼ਰਮ ਕਰ ਲਿਆ ਕਰ, ਕਿਸੇ ਆਏ ਗਏ ਦੀ ਕਰ ਲਿਆ ਕਰ। ਜੋ ਮੈਨੂੰ ਕਹਿਣਾ ਹੁੰਦਾ ਨਾ, ਮੈਨੂੰ ਨਾ ਅੰਦਰ ਵੜ ਕੇ ਜੋ ਤੂੰ ਬੋਲਣਾ ਨਾ ਬੋਲ ਲਾ, ਤੇ ਪਰ ਸ਼ਰੀਕਾਂ ਸਾਹਮਣੇ ਨਾ ਇੰਜ ਨਾ ਬੋਲੀਦਾ। ਲੋਕੀ ਕੀ ਕਹਿਣਗੇ? ਜਿਹੜੀ ਮੇਰੀ ਬੇਇੱਜ਼ਤੀ ਹੋਣੀ ਨਾ, ਉਹ ਤੇ ਹੋਣੀ ਹੋਣੀ ਹੈ, ਤੇ ਸੇਵਕ ਦੀ ਵੀ ਹੋਣੀ ਹੈ। ਲੋਕਾਂ ਨੇ ਕਹਿਣਾ ਇਹਦੀ ਕਿੱਦਾਂ ਦੀ ਜਨਾਨੀ ਹੈ।
ਫਿਰ ਸੇਵਕ ਦੀ ਗੱਲ! ਤੁਹਾਨੂੰ ਨਾ ਮੈਂ ਸਵੇਰੇ ਵੀ ਕੀ ਸਮਝਾਇਆ ਸੀ ਕਿ ਜਿੰਨਾ ਤੁਸੀਂ ਸੇਵਕ ਦੇ ਬਾਰੇ ਜ਼ਬਾਨ ਚੋਂ ਕਹਿੰਦੇ ਜੇ ਨਾ, ਬੜੀ ਤੁਹਾਨੂੰ ਉਹਦੀ ਇੱਜ਼ਤ ਦੀ ਪਰਵਾਹ, ਬੜਾ ਤੁਸੀਂ ਸੋਚਦੇ ਜੇ, ਇੰਨਾ ਤੁਸੀਂ ਸੋਚਦੇ ਨਹੀਂ ਜੇ ਉਹਦੇ ਬਾਰੇ। ਮੈਨੂੰ ਨਾ ਤੁਹਾਡੇ ਨਾਲ ਤੇ ਤੁਹਾਡੇ ਜਿਹੜੇ ਰਿਸ਼ਤੇਦਾਰ ਦੋ ਟਕੇ ਦੇ, ਇਹਨਾਂ ਨਾਲ ਨਾ ਕੋਈ ਪਰਵਾਹ ਨਹੀਂ। ਜੋ ਕੋਈ ਸੋਚਦਾ ਸੋਚੀ ਜਾਵੇ, ਮੇਰੇ ਛਿੱਤਰ ਨੂੰ ਨਹੀਂ ਪਰਵਾਹ।
ਘਰ ਤੇ ਉਹ ਕਹਾਣੀ ਚੱਲਣ ਡਈ ਹੈ ਜਿਹੜੀ ਮੈਂ ਲੋਕਾਂ ਘਰ ਸੁਣਦੀ ਸਾਂ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਮੇਰੇ ਘਰ ਵੀ ਇਹੋ ਹੀ ਚੱਲੇਗੀ।
ਮੰਮੀ।
ਅੰਜੂ, ਅੰਜੂ ਪੁੱਤ, ਕੱਲੀ ਆ ਗਈ ਮੇਰੀ ਧੀ?
ਹਾਂ, ਇਹ ਕੰਮ ਗਏ ਸੀ, ਭਾਬੀ ਨੂੰ ਵੀ ਕੰਮ ਸੀ। ਰੀਆ ਫਿਰ ਸਕੂਲ ਗਈ ਸੀ। ਮੈਨੂੰ ਕਹਿੰਦੇ ਤੂੰ ਐਕਟਿਵਾ ਤੇ ਲੈ ਜਾ, ਮੈਨੂੰ ਸਿਖਾਤੀ ਸੀ ਥੋੜੀ ਬਹੁਤੀ ਤੇ ਆਂਦੀ ਸੀ ਚਲਾਣੀ।
ਮੈਂ ਪੁੱਤ ਤੈਨੂੰ ਬੜਾ ਹੀ ਯਾਦ ਕਰਨ ਡਈ, ਮੇਰਾ ਤੇਰੇ 'ਚ ਬੜਾ ਹੀ ਧਿਆਨ ਸੀ। ਤੂੰ ਚੰਗਾ ਕੀਤਾ ਮੇਰੀ ਧੀ ਆ ਗਈ।
ਮੰਮੀ। ਤੁਸੀਂ ਇੰਨੀ ਗਰਮੀ ਆ ਬਾਹਰ ਤੇ ਝਾੜੂ ਲਾਉਂਦੇ ਹੋ, ਕੰਮ ਲਈ ਹਜੇ ਤੱਕ ਨਹੀਂ ਇੰਨੇ ਲਾਈ ਹੈਗੀ।
ਉਹ ਨਹੀਂ ਪੁੱਤ ਆਉਂਦੀ ਨਹੀਂ, ਉਹ ਠੀਕ ਨਹੀਂ।
ਚਲੋ।
ਚੱਲ ਆ ਤੂੰ।
ਚਲੋ ਚਲੋ ਮੰਮੀ।
ਅੰਜੂ।
ਹਾਂਜੀ ਮੰਮੀ।
ਅੰਦਰ ਚੱਲ ਪੁੱਤ, ਮੈਂ ਝਾੜੂ ਚੁੱਕ ਕੇ ਅੰਦਰ ਰੱਖ।
ਮੈਂ ਚੁੱਕ ਲੈਣੀ ਮੰਮੀ।
ਨਹੀਂ ਪੁੱਤ, ਕੋਈ ਵੇਖ ਲੇਗਾ, ਲੋਕੀ ਕੀ ਕਹਿਣਗੇ? ਨਾ ਨਾ ਪੁੱਤ।
ਵੇਖ ਲੇਗਾ? ਤੇ ਵੇਖ ਲੈਣ ਜਿਹਨੇ ਜੋ ਵੇਖਣਾ ਹੈ।
ਨਹੀਂ ਪੁੱਤ, ਚੰਗਾ ਨਹੀਂ ਲੱਗਦਾ। ਤੂੰ ਚੱਲ ਅੰਦਰ ਲੰਘ, ਲੰਘ ਮੇਰੀ ਧੀ, ਚੱਲ ਚੱਲ, ਮੈਂ ਲੈ ਆਉਂਦੀ ਹਾਂ।
ਜਲਦੀ ਆਓ ਅੰਦਰ ਮੰਮੀ।
ਚੱਲ ਪੁੱਤ। ਅੰਜੂ, ਲੈ ਪੁੱਤ ਪਾਣੀ ਪੀ ਲੈ।
ਮੰਮੀ, ਨਾ ਸਿਮਰਤ ਨਜ਼ਰ ਆਂਦੀ, ਨਾ ਸੇਵਕ, ਨਾ ਪਾਪਾ। ਕਿੱਥੇ ਗਏ ਪਾਪਾ?
ਪੁੱਤ, ਪਾਪਾ ਨੇ ਕਿੱਥੇ ਜਾਣਾ ਵਾ, ਤੈਨੂੰ ਪਤਾ ਘਰ ਵੀ ਪਰੇਸ਼ਾਨ ਰਹਿੰਦੇ ਆ, ਤੇ ਗੁਰਦੁਆਰਾ ਸਾਹਿਬ ਗਏ ਆ। ਕਹਿੰਦੇ ਨਾਲੇ ਨਾ ਮੈਂ ਕੋਈ ਕੰਮ ਲੱਭਾਂ। ਮੈਂ ਤਾਂ ਕਿਹਾ ਛੱਡੋ ਪਰਾਂ, ਹੁਣ ਇਸ ਉਮਰੇ ਤੁਹਾਡੇ ਕੋਲ ਕੰਮ ਹੋਣੇ ਆ?
ਕੰਮ ਕਰਨਾ ਹੈ?
ਹਾਂ।
ਹੋ ਕਾਹਦੇ ਵਾਸਤੇ ਮੰਮੀ?
ਮੈਂ ਕਿਹਾ ਉਹ ਤੇਰੀ ਟੈਨਸ਼ਨ ਹੀ ਤੇਰੇ ਪਿਓ ਨੂੰ, ਤੂੰ ਆਪਣੇ ਘਰ ਚਲ ਗਈ। ਪੁੱਤ, ਨਾ ਸੇਵਕ ਬੁਲਾਉਂਦਾ, ਨਾ ਘਰ 'ਚ ਕੋਈ ਉਹਨੂੰ ਬੁਲਾਉਂਦਾ ਨਾ ਚਲਾਉਂਦਾ। ਉਹ ਫਿਰ ਟਾਈਮ ਪਾਸ ਤੇ ਕਰਨਾ, ਉਹ ਵਿਚਾਰਾ ਗੁਰਦੁਆਰੇ ਚਲੇ ਜਾਂਦੇ ਆ ਤੇ ਦੋ ਰੋਟੀਆਂ ਹੀ, ਮੈਂ ਤੇ ਬਥੇਰਾ ਸਮਝਾਇਆ ਵੀ ਦੋ ਰੋਟੀਆਂ ਹੀ ਖਾਣੀਆਂ, ਚੱਲ ਜਿੱਦਾਂ ਕੋਈ ਦੇਗਾ ਖਾ ਲਾਂਗੇ। ਤੇਰੀ ਟੈਨਸ਼ਨ ਹੀ, ਚੱਲ ਉਹ ਤੂੰ ਆਪਣੇ ਘਰ ਚਲ ਗਈ ਪੁੱਤ।
ਕਾਹਦੀ ਟੈਨਸ਼ਨ ਮੰਮੀ? ਦੂਣੀ ਟੈਨਸ਼ਨ ਪੈ ਗਈ। ਇਹਦੇ ਨਾਲ ਚੰਗਾ ਤੇ ਮੈਂ ਇੱਥੇ ਹੀ ਸਾਂ।
ਰੀਆ ਦਾ ਤਾਂ ਦਿਮਾਗ ਖਰਾਬ ਸੀ, ਮੈਂ ਵੀ ਉਹਦੇ ਮਗਰ ਲੱਗ ਗਈ ਕਿ ਨਹੀਂ ਮੰਮੀ, ਕੱਲ ਨੂੰ ਮੈਂ ਕੁੜੀ ਜਾਤ, ਧੀਆਂ ਕਹਿੰਦੇ ਆਪਣੇ ਘਰ ਵਾਲੀਆਂ ਹੁੰਦੀਆਂ ਨੇ, ਪੇਕੇ ਘਰ ਰਹਿੰਦੀਆਂ ਨਹੀਂ, ਮੈਨੂੰ ਵਿਆਹ ਦੋਗੇ? ਕਹਿੰਦੀ ਮੰਮੀ ਤੁਸੀਂ ਕਿੱਥੇ ਰਹੋਗੇ? ਕਦੀ ਨਾਨਾ ਨਾਨੀ ਕੋਲ, ਕਦੀ ਮਾਮਾ ਮਾਮੀ ਕੋਲ, ਬਸ ਕਦੀ ਉੱਧਰ ਤੇ ਕਦੀ ਇੱਧਰ, ਆਪਣਾ ਘਰ ਤਾਂ ਤੁਹਾਡਾ ਕੋਈ ਨਹੀਂ ਨਾ ਹੋਏਗਾ। ਬੜਾ ਸੋਚਿਆ, ਬੜਾ ਵਿਚਾਰਿਆ, ਸਲਾਹ ਕੀਤੀ, ਹਰ ਇੱਕ ਨਾਲ ਗੱਲ ਕੀਤੀ, ਸਭ ਨੇ ਸਮਝਾਇਆ ਕਿ ਅੰਜੂ ਜੀ ਉਮਰ ਹੀ ਕੀ ਹੈ, ਕੁੜੀ ਵੀ ਛੋਟੀ ਹੈ, ਤੂੰ ਆਪਣਾ ਘਰ ਵਸਾ ਲਾ, ਚਲ ਕੁੜੀ ਵੀ ਆਰਾਮ ਨਾਲ ਆਪਣੇ ਘਰ ਜਾਣ ਜੋਗੀ ਹੋਏਗੀ, ਉਹਨੂੰ ਵੀ ਹੋਏਗਾ ਮੇਰੀ ਮਾਂ ਆਪਣੇ ਘਰ ਟਿਕੀ ਹੋਈ ਕਿਸੇ ਪਾਸੇ।
ਨੁਕਸਾਨ।
ਕਿਹਦਾ ਦਿਲ ਕਰਦਾ ਮੰਮੀ ਦੂਜਾ ਵਿਆਹ ਕਰਨ ਨੂੰ? ਇਹ ਤਾਂ ਮਜਬੂਰੀ ਹੈ। ਰੱਬ ਕਿਸੇ ਦੀ ਧੀ ਚ ਨਾ ਇਹੋ ਇਹੋ ਜਿਹੇ ਕਰਮ ਲਿਖੇ ਜਿੱਥੇ ਦੂਜਾ ਵਿਆਹ ਹੋਵੇ। ਆਪਣੇ ਹੱਥੀਂ ਸਾਰਾ ਕੁਝ ਸਿਮਰਤ ਨੇ ਕੀਤਾ, ਹਰ ਗੱਲੋਂ ਮੁੱਕਰੀ ਜਾਂਦੀ। ਉਦਣ ਸੇਵਕ ਵੇਖ ਲੋ ਕਿੰਨਾ ਔਖਾ ਹੋ ਕੇ ਬੋਲਿਆ, ਤਾਂ ਵੀ ਉਹਨੂੰ ਸਮਝਾਉਣ ਦੇ ਬਜਾਏ ਅੱਖਾਂ ਕੱਢ ਕੇ ਚਲੀ ਗਈ।
ਪੁੱਤ ਉਹ ਤੇ ਕੋਈ ਹਾਮੀ ਨਹੀਂ ਭਰਦੀ ਵੀ ਮੈਂ ਕੁਛ ਕੀਤਾ ਵਾ, ਉਹ ਤੇ ਸਾਰਾ ਭਾਂਡਾ ਸਾਡੇ ਤੇ ਹੀ ਪਾਉਂਦੀ ਹੈ।
ਭਾਂਡਾ ਪਾਉਣ ਨੂੰ ਕੀ ਮੰਮੀ, ਐਦਾਂ ਥੋੜੀ ਹੁੰਦਾ ਹੈ, ਗੱਲਾਂ ਨਾਲ ਗੱਲ ਨਿਕਲਦੀ ਹੈ। ਅਕਸਰ ਸੇਵਕ ਨਿਆਣਾ ਥੋੜੀ ਹੈਗਾ ਵੈ, ਖੁੱਲ ਕੇ ਕਰੇ। ਤੂੰ ਵਿੱਚ ਬੈਠੀ ਐ, ਖਲੋਤੀ ਤੁਰੀ ਐ ਨਾਲ, ਤੂੰ ਐਵੇਂ ਚਲ ਗਈ ਭਲਾ?
ਉਹ ਕੋਈ ਨਹੀਂ ਸੁਣਦਾ ਪੁੱਤ, ਨਾ ਸੇਵਕ ਤੇ ਨਾ ਉਹ। ਉਹ ਤੇ
ਮੈਨੂੰ ਹੈਗਾ ਸੀ ਚਲ ਚਾਰ ਪੰਜ ਦਿਨ ਹੋ ਗਏ ਨੇ, ਗੱਲ ਠੰਡੀ ਪਈ ਹੋਣੀ ਐ, ਸਮਝਾ ਲਿਆ ਹੋਣਾ, ਮੈਂ ਇੱਕ ਗੇੜੀ ਲਾ ਹੀ ਆਵਾਂ ਉਧਰ ਨੂੰ।
ਨਹੀਂ ਪੁੱਤ, ਆਹ ਤੇ ਤੂੰ ਚੰਗਾ ਕੀਤਾ ਤੂੰ ਆ ਗਈ ਪੁੱਤ, ਮੈਂ ਬੜੀ ਪਰੇਸ਼ਾਨ, ਮੈਨੂੰ ਤੇਰੀ ਬਹੁਤ ਲੋੜ ਆ ਅੰਜੂ।
ਮੈਂ ਪਾਪਾ ਹੁੰਦੇ ਤੇ ਪਾਪਾ ਨਾਲ ਗੱਲ ਕਰਦੀ ਕਿਸੇ ਤਰੀਕੇ, ਸੇਵਕ ਨਹੀਂ ਕਰੇਗਾ ਤੇ ਸਿਮਰਤ
ਅੰਦਰ ਪੁੱਤ ਲੰਮੇ ਪਈ ਹੁਣ।
ਬੁਲਾਓ ਹਾਂ ਬਾਹਰ, ਫਿਰ ਅੰਦਰ ਜਾਊਂਗੀ, ਕਹੇਗੀ ਮੈਨੂੰ ਸੁੱਤੀ ਨੂੰ ਉਠਾਤਾ, ਸੁੱਤੀ ਹੋਣੀ ਅੰਦਰ ਇਸ ਵੇਲੇ।
ਉਹ ਕਿਹੜਾ ਮੈਨੂੰ ਚੰਗਾ ਬੋਲਦੀ ਹੈ।
ਹਮ, ਬੋਲੀ ਤੇ ਉਹਦੀ ਸ਼ੁਰੂ ਤੋਂ ਉਹੋ ਜਿਹੀ ਹੈ, ਜਿੱਦਾਂ ਦੀ ਮਾਂ ਉਦਾਂ ਦੀ ਆਪਣੀ ਬੋਲੀ ਉਹਦੀ।
ਪੁੱਤ ਬਹੁਤ ਮੰਦਾ ਬੋਲ।
ਪਰ ਮੈਂ ਉਹਦੇ ਨਾਲ ਗੱਲ ਤਾਂ ਕਰਾਂ ਅੱਜ। ਸੇਵਕ ਹੁੰਦਾ ਤੇ ਮੈਂ ਖੁੱਲ ਕੇ ਕਰ ਲੈਂਦੀ ਗੱਲ ਅੱਜ। ਅੱਜ ਹਾਨੇ ਬੰਨੇ ਗੱਲ ਲਾ ਦੇਣੀ ਸੀ, ਪਰ ਮੈਂ ਉਹਦੇ ਨਾਲ ਗੱਲ ਕਰਨਾ ਚਾਹੁੰਦੀ ਅੱਜ। ਤੁਸੀਂ ਆਵਾਜ਼ ਦਿਓ, ਬੁਲਾਓ ਤੁਸੀਂ।
ਸਿਮਰਤ, ਸਿਮਰਤ ਬਾਹਰ ਆਈ ਪੁੱਤ, ਅੰਜੂ ਆਈ ਹੈ।
ਹਾਂਜੀ ਮੰਮੀ।
ਬਾਹਰ ਆ ਪੁੱਤ।
ਸਤਿ ਸ਼੍ਰੀ ਅਕਾਲ ਸਿਮਰਤ ਭਾਬੀ।
ਵਾਹ ਜੀ ਵਾਹ, ਮੈਨੂੰ ਤੇ ਲੱਗਦਾ ਮੰਮੀ ਆਪਣੇ ਘਰ ਦੀ ਨਾ ਬਾਹਰ ਟਿਕਟ ਲਾਉਣੀ ਚਾਹੀਦੀ ਆ। ਘੱਟੋ ਘੱਟ ਜਿੰਨੇ ਆਉਣੇ ਚਾਰ ਆਪਾਂ ਪੈਸੇ ਤੇ ਕਮਾ ਲਿਆ ਕਰਾਂਗੇ।
ਇਹ ਕੀ ਮਤਲਬ ਹੋਇਆ ਟਿਕਟ ਲੱਗਣੀ ਚਾਹੀਦੀ ਹੈ? ਕਿਉਂ ਇੱਥੇ ਤਮਾਸ਼ੇ ਹੁੰਦੇ ਨੇ?
ਤੁਹਾਡੇ ਤੋਂ ਕੋਈ ਲੁਕਿਆ ਵਾ? ਵੈਸੇ ਤੇ ਨਾ ਤੁਹਾਨੂੰ ਤੇ ਪਤਾ ਹੀ ਹੋਣਾ ਚਾਹੀਦਾ, ਤੁਸੀਂ ਇਸ ਘਰ ਚੋਂ ਗਏ ਜੇ, ਇੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਘਰ ਚੋਂ ਰਹਿੰਦੇ ਨੂੰ, ਤੁਹਾਨੂੰ ਇੰਨਾ ਨਹੀਂ ਪਤਾ ਲੱਗਾ ਸੀ ਕਿ ਇਸ ਘਰ 'ਚ ਨਾ ਜਦੋਂ ਜਦੋਂ ਤੁਸੀਂ ਆਏ ਜੇ ਨਾ, ਆਏ ਦਿਨ ਨਵੇਂ ਦਿਨ ਨਵਾਂ ਤਮਾਸ਼ਾ ਲੱਗਦਾ ਰਹਿੰਦਾ, ਕਦੀ ਕੋਈ ਆ ਗਿਆ ਤੇ ਕਦੀ ਕੋਈ ਆ ਗਿਆ।
ਭਾਬੀ ਇੰਨਾ ਵੀ ਨਹੀਂ ਬੋਲਣਾ ਚਾਹੀਦਾ।
ਹੂੰ।
ਲਿਹਾਜ਼ ਰੱਖਣਾ ਚਾਹੀਦਾ ਹੈ, ਸਿਆਣੀ ਉਮਰ ਦਾ ਤੇ ਰਿਸ਼ਤਿਆਂ ਦਾ। ਅੱਜ ਸੇਵਕ ਨਹੀਂ ਮੇਰੇ ਘਰ, ਪਾਪਾ ਵੀ ਨਹੀਂ ਘਰ ਹੁੰਦੇ ਨਾ ਘਰ ਤੇ ਮੈਂ ਖੁੱਲ ਕੇ ਗੱਲ ਕਰ ਹੀ ਜਾਂਦੀ। ਉਸ ਦਿਨ ਸਾਗਰ ਸੀ ਨਾਲ, ਉਸ ਤੋਂ ਪਹਿਲਾਂ ਮੇਰੀ ਨਨਾਣ ਆਈ, ਮੈਂ ਬੋਲ ਨਹੀਂ ਪਾਈ। ਪਰ ਤੁਸੀਂ ਨਾ ਚੰਗਾ ਵਰਤੀਆ ਨਹੀਂ ਕਰਨ ਦੇ, ਇੰਨਾ ਵੀ ਨਹੀਂ ਬੋਲਣਾ ਚਾਹੀਦਾ ਹੈਗਾ। ਮੈਂ ਆਪਣੀ ਮਾਂ ਦੇ ਘਰ ਆਈ ਆ, ਲੋਕਾਂ ਦੇ ਬੂਹੇ ਨਹੀਂ ਮੈਂ ਗਈ ਹੈਗੀ ਜਿਹੜਾ ਮੈਨੂੰ ਏਦਾਂ ਬੋਲਣ ਦੇ ਹੋ।
ਦੀਦੀ, ਤੁਹਾਡੀ ਜਾਣਕਾਰੀ ਲਈ ਤੁਹਾਨੂੰ ਦੱਸ ਦਿੱਤਾ ਜਾਵੇ, ਇਹ ਤੁਹਾਡੀ ਮਾਂ ਦਾ ਤੁਹਾਡੇ ਪਿਓ ਦਾ ਘਰ ਨਹੀਂ, ਇਹ ਸੇਵਕ ਦਾ ਤੇ ਮੇਰਾ ਘਰ ਆ। ਇਹ ਨਾ ਤੁਸੀਂ ਗਿਫਟ ਨਹੀਂ ਕੀਤਾ ਸੀ ਉਹਨੂੰ, ਠੀਕ ਆ?
ਮਾਂ ਨੇ ਤਾਂ ਤੁਹਾਨੂੰ ਮੁੰਡਾ ਦਿੱਤਾ ਨਾ ਆਪਣਾ, ਉਸੇ ਨੇ ਕਮਾ ਕੇ ਦਿੱਤਾ ਵੈ, ਉਹਦੀ ਬਦੌਲਤ ਹੀ ਹੈ।
ਦੀਦੀ, ਤੁਹਾਡੀ ਲੱਗਦਾ ਯਾਦਾਸ਼ਤ ਕਮਜ਼ੋਰ ਆ, ਤੁਸੀਂ ਸਭ ਕੁਝ ਭੁੱਲ ਗਏ ਜੇ। ਤੁਸੀਂ ਜਿਸ ਹਾਲਾਤ ਚ ਉਹਨੂੰ ਘਰੋਂ ਕੱਢਿਆ ਸੀ ਨਾ, ਤੁਹਾਨੂੰ ਕੀ ਲੱਗਦਾ ਸੀ ਉਹ ਬਣ ਸਕਦਾ ਸੀ ਕੁਝ? ਇੱਥੋਂ ਤੱਕ ਕਿ ਜਦੋਂ ਤੁਹਾਡੇ ਕੋਲ ਗਿਆ ਸੀ ਨਾ ਕਿ ਮੈਂ ਇਸ ਕੰਮ 'ਚ ਨਹੀਂ ਹੈਗਾ, ਤੁਸੀਂ ਨਜਾਇਜ਼ ਹੀ ਸਾਰੇ ਮੇਰੇ ਨਾਲ ਆਉਂਦਾ, ਉਸ ਵਕਤ ਤੁਸੀਂ ਵੀ ਸਾਥ ਛੱਡ ਦਿੱਤਾ ਕਿ ਨਾ ਪੁੱਤ, ਜੇ ਸਾਰੀ ਦੁਨੀਆ ਤੇਰੇ ਖਿਲਾਫ ਹੈ ਤੇ ਅਸੀਂ ਤੇਰੇ ਨਾਲ ਕਿਉਂ ਹੋਵੇ? ਉਸ ਵਕਤ ਨਾ ਮੈਂ ਖਲੋਤੀ ਉਹ ਬੰਦੇ ਨਾਲ ਮੈਂ, ਤੇ ਅੱਜ ਜੋ ਕੁਝ ਵੀ ਬਣਿਆ ਨਾ, ਜਿੱਥੇ ਤੱਕ ਪਹੁੰਚਿਆ ਵਾ, ਮੇਰੀ ਬਦੌਲਤ ਆ।
ਅੱਛਾ, ਸਭ ਕੁਝ ਸੀ ਉਹਦੇ ਕੋਲ, ਆਪ ਹੀ ਭੱਜਿਆ ਫਿਰਦਾ ਸੀ, ਗਾਂਹ ਗਾਂਹ ਵੱਧਦਾ ਸੀ, ਪਿੰਡ 'ਚ ਥੋੜੇ ਤਮਾਸ਼ੇ ਨਹੀਂ ਲਾਉਂਦਾ ਸੀ। ਇਹਦੇ ਗੁੱਸੇ ਦੇ ਸੁਭਾਅ ਨੇ ਨਾ ਬਥੇਰੇ ਕਲੇਸ਼ ਕਰਵਾਏ। ਇਹ ਘਰ 'ਚ ਜਿਹੜਾ ਹਿੱਸਾ ਨਹੀਂ ਨਾ ਇੱਧਰ ਮਿਲਿਆ, ਇਹਦਾ ਕਿਤੇ ਨਾ ਕਿਤੇ ਨਾ ਕਸੂਰਵਾਰ ਸੇਵਕ ਹੈਗਾ ਵੈ।
ਵਾਹ ਜੀ ਵਾਹ ਦੀਦੀ, ਕਰੇ ਕੋਈ ਤੇ ਭੁਗਤੇ ਕੋਈ। ਕੀਤੀਆਂ ਤੁਸੀਂ ਤੇ ਨਾ ਸਾਰਾ ਸੇਵਕ ਦਾ ਲਾਤਾ। ਜੇ ਤੁਸੀਂ ਚੰਗੇ ਹੁੰਦੇ ਤੇ ਕੀ ਗੱਲ ਆ, ਆਹ ਜਿਹੜਾ ਹਿੱਸਾ ਥੋੜਾ ਬਹੁਤਾ ਹੁੰਦਾ ਸੀ ਤੇ ਤੁਸੀਂ ਦਵਾ ਨਾ ਦਿੰਦੇ। ਪਹਿਲਾਂ ਆਪ ਹੀ ਕਹਾਣੀਆਂ ਪਾ ਲੀਆਂ। ਮੈਂ ਨਾ ਵੀਰ ਜੀ ਤੁਸੀਂ ਏਦਾਂ ਕਰੋ, ਤੁਸੀਂ ਉਧਰ ਮੇਰਾ ਰਿਸ਼ਤਾ ਪੱਕਾ ਕਰੋ, ਮੈਂ ਤੇ ਰੋਕਾ ਲਵਾ ਕੇ ਨਾ ਮੈਂ ਕਿਹੜਾ ਉਧਰ ਜਾਣਾ, ਮੈਂ ਤੇ ਆਪਣੀਆਂ ਕਹਾਣੀਆਂ ਚ ਉਲਝਾ ਉਲਝਾ ਕੇ ਛੱਡਿਆ ਤੇ ਵਿਚਾਰਾ ਉਹ ਆਇਆ ਤੇ ਉਹਨੂੰ ਜਵਾਬ ਦੇ ਦਿੱਤਾ।
ਸ਼ਰਮ ਨਹੀਂ ਨਾ ਆਉਂਦੀ ਕਹਿਣ ਲੱਗਿਆ, ਜਰਾ ਹੀ ਨਹੀਂ ਨਾ ਆਉਂਦੀ ਹੀ ਹੈ ਨਾ ਕਿ ਸਾਹਮਣੇ ਖਲੋ ਕੇ, ਬਿਲਕੁਲ ਸਾਹਮਣੇ ਖਲੋ ਕੇ ਗੱਲ ਤੋਂ ਮੁੱਕਰੀ ਜਾਂਦੇ ਪਏ ਹੋ। ਆਪ ਅੱਗੇ ਹੋ ਕੇ ਰਿਸ਼ਤਾ ਕਰਵਾਉਂਦੇ ਪਏ ਹੋ ਤੁਸੀਂ, ਆਪ ਅੱਗੇ ਹੋ ਕੇ ਸਾਰੇ ਕੰਮ ਕਰਵਾਉਂਦੇ ਪਏ ਹੋ। ਹੈ ਥੋੜਾ ਜਿਹਾ ਤਾਂ ਲਿਹਾਜ਼ ਕਰ ਲਓ, ਕਿਤੇ ਰੱਬ ਨੂੰ ਜਾਣ ਦੇਣੀ ਹੈ, ਕਿਤੇ ਉਹਦੇ ਵੱਲ ਹੀ ਚਾਨਣ ਮਾਰ ਲਓ।
ਅੱਖ ਮਟੱਕੇ ਤੁਸੀਂ ਕਰੋ ਤੇ ਨਾ ਕਿਸੇ ਦਾ ਕਿ ਆਪ ਅੱਗੇ ਹੋ ਕੇ ਕਰਨ ਦੇ ਜੇ। ਦੀਦੀ, ਦੀਨ ਦੁਨੀਆ ਨਾ ਤੁਸੀਂ ਵੀ ਵੇਖੀ ਆ, ਇੰਨੇ ਤੇ ਤੁਸੀਂ ਹੈ ਨਹੀਂ। ਮੈਂ ਕਿਹੜਾ ਤੁਹਾਨੂੰ ਹੱਥੀਂ ਫੜ ਕੇ ਤੋਰ ਰਹੀ ਸੀ ਜਾਂ ਮੈਂ ਕੱਲੀ ਗਈ ਆ, ਨਾਲ ਹੀ ਤੇ ਖਲੋਤੇ ਸੀ। ਤੁਹਾਡੇ ਮਾਂ ਪਿਓ ਤੁਹਾਡੇ ਸਿਰ ਤੇ ਹੱਥ ਰੱਖ ਕੇ ਤੁਹਾਨੂੰ ਤੋਰਿਆ ਕਿ ਜਾ ਧੀਏ, ਤੇਰਾ ਘਰ ਆ, ਤੂੰ ਆਪਣੇ ਘਰ ਰਾਜੀ ਖੁਸ਼ੀ ਰਹਿ। ਮੈਂ ਤਾਂ ਨਹੀਂ ਤੁਹਾਡੀ ਅੱਖ ਮਟੱਕੇ ਕਰਾਉਂਦੀ ਸੀ। ਆਪ ਹੀ ਤੇ ਕਿਹਾ ਸੀ ਮੈਂ ਸਾਗਰ ਤੋਂ ਬਗੈਰ ਹੋਰ ਕਿਤੇ ਵਿਆਹ ਨਹੀਂ ਕਰਾ ਸਕਦੀ, ਜਾਂ ਤੇ ਮੇਰਾ ਮਰਨ ਹੋਊਗਾ ਜਾਂ ਤੇ ਮੈਂ ਸਾਰੀ ਉਮਰ ਕੁਆਰੀ ਬੈਠੂੰਗੀ। ਮੈਨੂੰ ਕੀ ਪਤਾ ਸੀ, ਮੈਂ ਤੇ ਇਸ ਡਰ 'ਚ ਵਿਆਹ ਕਰਾਤਾ ਤੇ ਨਾ ਪਿਆਰ 'ਚ ਬੰਦਾ ਪਾਗਲ ਹੋਇਆ ਫਿਰਦਾ। ਤੇ ਮੈਨੂੰ ਤੇ ਇਹੋ ਹੀ ਜਵਾਨ ਜਾਣ ਦੀ ਧੀ ਹੁੰਦੀ ਆ, ਕੱਲ ਨੂੰ ਨਾਲ ਤੁਰੂਗੀ ਤੇ ਲੋਕੀ ਕੀ ਕਹਿਣਗੇ ਕਿ ਮਾਂ ਵੀ ਉਹ ਕਰੀ ਫਿਰਦੀ ਤੇ ਧੀ ਵੀ ਉਹ ਕਰੀ ਫਿਰਦੀ, ਸੋ ਚੰਗਾ ਇੱਥੋਂ ਤੋਰ ਹੀ ਦਵਾਂ ਤੇ ਚੰਗੀ ਗੱਲ ਆ।
ਤੂੰ ਨਾ ਹੁਣ ਆਪਣੀ ਬਕਵਾਸ ਬੰਦ ਕਰ, ਭਲਮਾਨਸੀ ਦਾ ਨਜਾਇਜ਼ ਫਾਇਦਾ ਨਾ ਉਠਾ। ਮੇਰੀ ਧੀ ਆਈ ਹੈ ਨਾ ਤੇ ਉਹਦੇ ਨਾਲ ਇਹੋ ਜਿਹੀਆਂ ਗੱਲਾਂ ਨਾ ਕਰ।
ਨਾਲ ਕਿਹੜੇ ਅੱਖ ਮਟੱਕੇ ਮੈਂ ਕੀਤੇ? ਸ਼ਰਮ ਨਹੀਂ ਆਉਂਦੀ ਗੱਲ ਕਰਨ ਲੱਗਿਆ ਹੈ?
ਵਾਹ,
ਕਿਹੜਾ ਮੈਨੂੰ ਕਿਤੇ ਆਂਦੇ ਜਾਂਦੇ ਵੇਖ ਲਿਆ ਕਿ ਕਿੱਥੇ ਮੈਨੂੰ ਜਾ ਕੇ ਨਾਲ ਮਿਲਵਾਤਾ ਜੇ? ਪੁੱਠੀਆਂ ਗੱਲਾਂ ਨਾ ਕਰੋ। ਤੁਸੀਂ ਕਿਹਾ ਦੀਦੀ ਜਿੱਥੇ ਚਾਹੁੰਦੇ ਹੋ ਨਾ ਉੱਥੇ ਵਿਆਹ ਕਰਾ ਦਾਂਗੇ। ਅੱਗੇ ਹੋ ਕੇ ਸਾਰਾ ਕੁਝ ਕਰਕੇ ਤਾਂ ਆਪਣੇ ਪੈਰਾਂ ਤੇ ਹੁਣ ਤੁਸੀਂ ਪਾਣੀ ਵੀ ਨਹੀਂ ਪੈਣ ਦਿੰਦੇ ਪਏ ਹੈ। ਭਰਾ ਦੇ ਅੱਗੇ ਮੈਨੂੰ ਬੁਰਿਆ ਬਣਾਤਾ ਜੇ। ਤੁਹਾਨੂੰ ਸ਼ਰਮ ਨਹੀਂ ਆਈ? ਜਵਾਈ ਭਾਈ ਵਿਆਹ ਤੋਂ ਬਾਅਦ ਪਹਿਲੀ ਵਾਰੀ ਇਸ ਘਰ ਚ ਆਇਆ, ਇੱਕ ਨਾਤਾ ਉਹਦਾ ਦੋਸਤ ਦਾ ਤੇ ਦੂਜਾ ਜਵਾਈ ਦਾ।
ਕਾਰਾ ਦੋਸਤ, ਕਾਰਾ ਦੋਸਤ ਰਹਿਣ ਦਿੱਤਾ ਤੁਸੀਂ? ਤੁਹਾਡਾ ਵਿਆਹ ਕੀ ਹੋਇਆ ਸਾਰਾ ਕੋਈ ਤੇ ਮੇਰੇ ਬੰਦੇ ਨੂੰ ਘਾਟਾ ਪੈ ਗਿਆ ਨਾ। ਆਪ ਤੇ ਅਗਲਾ ਬਿਜ਼ਨਸ ਸੈੱਟ ਕਰਕੇ ਬਹਿ ਗਿਆ, ਆਪਣਾ ਦਾ ਮਾਰ ਕੇ ਅਗਲਾ ਸਭ ਕੁਝ ਲੈ ਗਿਆ। ਤੇਰੇ ਜੋਗਾ ਕੀ ਦੇਤਾ? ਤੂੰ ਇੱਧਰ ਚੱਲ ਜਾ ਤੇ ਤੂੰ ਉੱਧਰ ਚੱਲ ਜਾ।
ਮੈਂ ਸਿਮਰਤ ਭਾਬੀ ਇਸੇ ਬਾਰੇ ਗੱਲ ਕਰਨ ਆਈ ਹੈ ਕਿ ਸੇਵਕ ਨੇ ਜਵਾਬ ਦੇ ਦਿੱਤਾ ਕਿ ਮੈਂ ਭਾਈ ਵਾਲੀ ਨਹੀਂ ਪਾਣੀ। ਚਾਰ ਬੰਦਿਆਂ ਦੇ ਨਾਲ ਰਲ ਕੇ ਗੱਲ ਉਹਨੇ ਕੀਤੀ ਹੈ ਕਿ ਮੈਂ ਆਪਣੇ ਪੈਸੇ ਵਿੱਚੋਂ ਬਾਹਰ ਕੱਢ ਲੈਣੇ ਨੇ।
ਤੇ ਤੇ ਕਿਹੜੇ ਮੂੰਹ ਨਾਲ ਕਰੇ? ਭਾਜੀ ਨੂੰ ਵੀ ਥੋੜੀ ਬਹੁਤੀ ਸ਼ਰਮ ਚਾਹੀਦੀ ਸੀ। ਕਿੱਦਾਂ ਜਾ ਕੇ ਡੱਬਾ ਲਾ ਕੇ ਰੱਖ ਦਿੱਤਾ ਉਹਨਾਂ ਨੇ ਗਾੜੀ। ਮੈਨੂੰ ਉਹਨਾਂ ਨੇ ਨਾ ਸਾਰਾ ਕੁਝ ਦੱਸਿਆ। ਗੱਲ ਕਰਨ ਤੋਂ ਪਹਿਲਾਂ ਨਾ ਬੰਦੇ ਨੂੰ ਸੌ ਵਾਰੀ ਸੋਚਣਾ ਚਾਹੀਦਾ। ਮੈਂ ਤੇ ਰੱਬ ਸੋਭੀ ਗੱਲ ਕਰ ਦਿੱਤੀ। ਮੈਂ ਕਿਹਾ ਚੱਲ ਜੇ ਗਏ ਆ ਤੇ ਆਪ ਹੀ ਅੱਗੇ ਹੋ ਕੇ ਗੱਲ ਕਰ ਲੈਣ, ਪਰ ਮੈਨੂੰ ਥੋੜੀ ਪਤਾ ਸੀ ਜਿਹੜੇ ਮੂੰਹ ਨਾਲ ਉਹਨਾਂ ਨੇ ਗੱਲ ਕੀਤੀ ਨਾ। ਸੇਵਕ ਨੂੰ ਤਾਂ ਇੰਨਾ ਗੁੱਸਾ ਵਾ, ਉਹਦੇ ਕਹਿੰਦਾ ਮੈਨੂੰ ਤੇ ਸ਼ਕਲੋਂ ਵੀ ਨਹੀਂ ਪਸੰਦ ਹੋਣੇ।
ਗਲਤ ਗੱਲ ਹੈ, ਬਹੁਤ ਗਲਤ ਗੱਲ ਹੈਗੀ ਹੈ। ਪਹਿਲਾਂ ਤਾਂ ਭਾਈ ਵਾਲੀਆਂ ਪਾ ਲੀਆਂ, ਕੰਮ ਕਰ ਲਿਆ, ਹੁਣ ਉਹ ਜਿਹੜਾ ਘਾਟਾ ਪੈਣਾ ਵਾ ਸਾਰਿਆਂ ਨੂੰ ਬਰਾਬਰ ਤੇ ਪੈਣਾ ਤੇ ਸੇਵਕ ਆਰਾਮ ਨਾਲ ਘਰ ਆ ਕੇ ਬਹਿਣ ਲੱਗਾ। ਇਹ ਕੋਈ ਤਰੀਕਾ ਚੰਗਾ ਨਹੀਂ ਹੈਗਾ। ਵਿਆਹ ਹੀ ਕੀਤਾ ਹੈ, ਕੋਈ ਕਤਲ ਨਹੀਂ ਕਿਸੇ ਦਾ ਕਰਤਾ ਜਿਹੜਾ ਇੰਨਾ ਕੁਝ ਕਰਨ ਦੇ। ਉਹਨੂੰ ਸਮਝਾਉਣ ਦੇ ਬਜਾਏ ਤੁਸੀਂ ਉਹਨੂੰ ਸ਼ਹਿ ਦੇਣ ਦੇ ਹੋ।
ਵਾਹ ਜੀ ਵਾਹ, ਤੁਸੀਂ ਆਪ ਸਮਝਾ ਕੇ ਵੇਖ ਲਓ। ਬੰਦਾ ਨੇ ਮੇਰਾ ਬਾਅਦ ਚ ਭਰਾ ਤੇ ਤੁਹਾਡਾ ਹੀ ਨਾ ਫਿਰ, ਤੁਹਾਨੂੰ ਤੇ ਪਤਾ ਹੀ ਆ ਜਿੰਨਾ ਕੁ ਸਮਝਦਾਰ ਆ, ਤੁਸੀਂ ਆਪ ਸਮਝਾ ਲਓ।
ਤੂੰ ਤੇ ਛੱਡ ਤੂੰ ਤੇ ਤੂੰ ਤੇ ਛੱਡਿਆ ਹੀ ਨਹੀਂ ਸਾਨੂੰ ਸਾਡੇ ਸਮਝਾਉਣ ਜੋਗਾ। ਨਾ ਤੂੰ ਉਹਨੂੰ ਕਹਿੰਦੀ ਆ ਨਾ ਮਾਂ ਚੰਗੀ, ਨਾ ਪਿਓ ਚੰਗਾ, ਨਾ ਭੈਣ ਚੰਗੀ।
ਹੂੰ ਉਹਨੇ ਨਿਆਣਾ ਨਹੀਂ ਆ, ਉਹ ਨਿਆਣਾ ਨਹੀਂ ਆ
ਉਹ ਜਨਾਨੀ ਨੇ ਜੋ ਸਮਝਾ ਲੈਣਾ ਨਾ।
ਹਾਂ
ਕਿ ਜਿਹਨੂੰ ਮੈਂ ਜਿੱਧਰ ਉਂਗਲੇ ਲਾਤਾ ਉੱਧਰ ਹੀ।
ਹਾਂ।
ਜਦੋਂ ਤੁਸੀਂ ਆਏ ਸੀ ਨਾ, ਉਹ ਆਪ ਹੀ ਮੈਨੂੰ ਸਮਝਾਉਂਦਾ ਨਾ ਕਿ ਆਹ ਮੇਰੇ ਮਾਂ ਪਿਓ ਤੇ ਆਹ ਮੇਰੀ ਭੈਣ ਈ। ਇੰਨਾ ਦੀ ਇੱਜ਼ਤ ਕਰਨੀ, ਇੱਜ਼ਤ ਕਰਵਾਉਣ ਦੇ ਲਾਇਕ ਤੇ ਤੁਸੀਂ ਨਹੀਂ ਜੇ। ਜੇ ਇੰਨੀਆਂ ਇੱਜ਼ਤਾਂ ਤੁਹਾਨੂੰ ਪਿਆਰੀਆਂ ਹੁੰਦੀਆਂ ਨਾ, ਉਦੋਂ ਆਪਣੀ ਧੀ ਨੂੰ ਸਾਂਭ ਕੇ ਰੱਖਦੇ ਫਿਰ।
ਬਸ ਕਰੋ ਭਾਬੀ,
ਬਕਵਾਸ ਬੰਦ ਕਰ ਹੁਣ।
ਮੂੰਹ ਬੰਦ ਰੱਖਣਾ, ਜ਼ਿਆਦਾ ਨਾ ਬੋਲੋ। ਇੰਨਾ ਹੰਕਾਰ ਚੰਗਾ ਨਹੀਂ ਹੁੰਦਾ। ਜਿੱਥੇ ਆਪਣਿਆਂ ਨੇ ਕੰਮ ਆਣਾ ਨਾ, ਉੱਥੇ ਆਪਣਿਆਂ ਨੇ ਆਣਾ। ਮੈਂ ਹਰ ਜਗ੍ਹਾ ਸੇਵਕ ਨਹੀਂ ਤੁਹਾਡਾ ਖਲੋਤਾ ਰਹੇਗਾ। ਜਿੱਥੇ ਸਾਡੀ ਲੋੜ ਪੈਣੀ ਹੈ, ਜਿੱਥੇ ਸੱਸ ਸਹੁਰੇ ਦੀ ਲੋੜ ਪੈਣੀ ਨਾ, ਉੱਥੇ ਕੱਲਾ ਸੇਵਕ ਨਹੀਂ ਸਾਰੇ ਕੰਮ ਕਰ ਲੇਗਾ। ਜ਼ਿਆਦਾ ਨਾ ਉਛਲੋ, ਕਿਤੇ ਨਾ ਕਿਤੇ ਰੱਬ ਨਾ ਜਵਾਬ ਦਿੰਦਾ ਹੁੰਦਾ ਜੇ। ਮੈਂ ਕੋਈ ਕਰਮ ਮਾੜਾ ਨਹੀਂ ਕੀਤਾ, ਮੈਂ ਵਿਆਹ ਹੀ ਕੀਤਾ, ਪਰਿਵਾਰ ਦੀ ਮਨਜ਼ੂਰੀ ਨਾਲ ਕੀਤਾ, ਆਪਣੀ ਧੀ ਦੇ ਕਰਕੇ ਕੀਤਾ, ਤੁਹਾਡੇ ਤੇ ਬੋਝ ਨਾ ਕਿਸੇ ਗੱਲ ਦੀ ਬਣੇ ਤਾਂ ਕਰਕੇ ਕੀਤਾ, ਤੇ ਤੁਸੀਂ ਮੈਨੂੰ ਦੋਸ਼ੀ ਕਹਿੰਦੇ ਹੋ। ਇਹ ਤਰੀਕਾ ਚੰਗਾ ਨਹੀਂ ਤੁਹਾਡਾ। ਦੋ ਭੈਣ ਭਰਾਵਾਂ ਵਿੱਚ ਦੀਵਾਰ ਖੜੀ ਕਰਕੇ ਰੱਖਤੀ ਤੁਸੀਂ ਉਹਨੂੰ ਭੜਕਾ ਭੜਕਾ ਕੇ।
ਮੈਂ
ਹਾਂ, ਤੁਸੀਂ ਤੁਸੀਂ ਉਹਨੂੰ ਸਮਝਾਉਂਦੇ ਨਾ ਤੇ ਸਭ ਕੁਝ ਠੀਕ ਰਹਿਣਾ ਸੀ।
ਹਾਂ ਤੂੰ।
ਆਇਆ ਘੁੱਟ ਕੇ ਉਹਨੇ ਮਿਲਣਾ ਸੀ, ਨਾ ਕਿ ਪਿੱਠ ਵਿਖਾ ਕੇ ਚਲਾ ਜਾਂਦਾ। ਬਹੁਤ ਗਲਤ ਕੀਤਾ ਜੇ ਤੁਸੀਂ, ਬਹੁਤ ਗਲਤ ਕੀਤਾ ਹੈ।
ਵੈਸੇ ਨਾ ਮੰਮੀ, ਮੈਨੂੰ ਤਾਂ ਲੱਗਦਾ ਦੀਦੀ ਤੇ ਚਲੋ ਬਾਅਦ ਚ ਆਏ ਸੀ, ਤੇ ਤੁਹਾਨੂੰ ਪਹਿਲਾਂ ਆ ਕੇ ਮਿਲਣ ਗਏ ਨਾ, ਮੈਨੂੰ ਤਾਂ ਨਹੀਂ ਨਾ ਆ ਕੇ ਮਿਲੇ। ਮੈਨੂੰ ਤੇ ਪਤਾ ਵੀ ਨਹੀਂ ਕਦੋਂ ਆਏ ਕਦੋਂ ਨਹੀਂ ਆਏ। ਮੇਰੇ ਜਾਣ ਤੋਂ ਪਹਿਲਾਂ ਤਾਂ ਸਲਾਹਾਂ ਹੋਣਦੀਆਂ, ਮੈਂ ਤੇ ਜਾ ਕੇ ਸਿਰਫ ਬੁਲਾਇਆ ਹੀ ਆ ਉਹਨਾਂ ਨੂੰ। ਮੈਨੂੰ ਕੀ ਪਤਾ ਇਹਨਾਂ ਦੀ ਮਗਰੋਂ ਕੀ ਗੱਲ ਹੋਈ ਕੀ ਨਹੀਂ ਗੱਲ ਹੋਈ।
ਤੁਹਾਨੂੰ ਅਸੀਂ ਵਿਆਹ ਤੋਂ ਪਹਿਲਾਂ ਕਿਹਾ ਸੀ ਨਾ ਉਹਨੂੰ ਗੁੱਸਾ ਆ ਜਾਣਾ, ਤੁਸੀਂ ਕਿਹਾ ਮੈਂ ਸਾਂਭਾਂਗੀ।
ਜਦੋਂ ਮੌਕਾ ਮਿਲਦਾ ਨਾ, ਬੰਦਾ ਉਦੋਂ ਹੀ ਸਾਂਭ ਲੈਂਦਾ। ਜ਼ਰੂਰੀ ਨਹੀਂ ਕਿ ਜਦੋਂ ਤੁਸੀਂ ਆਪਣੇ ਦਿਮਾਗ 'ਚ ਪਲੈਨਿੰਗ ਕੀਤੀ ਹੋਏਗੀ, ਜਿਹੜਾ ਜਿਹੜਾ ਦਿਮਾਗ 'ਚ ਆਪਣੇ ਫਰਤੂਤ ਭਰ ਕੇ ਸੋਚਿਆ ਹੋਏਗਾ, ਉਦੋਂ ਹੀ ਉਹਨੂੰ ਸਮਝਾਓਗੇ। ਐਦਾਂ ਨਹੀਂ ਹੁੰਦਾ। ਮੌਕੇ ਤੇ ਸਾਂਭ ਲੈਂਦੇ, ਉਹਦੇ ਖਾਨੇ ਗੱਲ ਪਾ ਦਿੰਦੇ। ਜਨਾਨੀ ਚਾਹਵੇ ਨਾ ਤੇ ਬੰਦੇ ਕੋਲੋਂ ਜੋ ਮਰਜ਼ੀ ਕਰਾ ਲਵੇ, ਪਰ ਜਨਾਨੀ ਚਾਹਣ ਤੇ, ਉਦਾਂ ਨਹੀਂ।
ਹੂੰ।
ਸਮਝ ਆਈ ਗੱਲ?
ਕੋਈ ਨਾ, ਹੁਣ ਤੁਸੀਂ ਚਾਹ ਕੇ ਵੇਖ ਲਓ, ਤੁਹਾਡਾ ਤੇ ਭਰਾ ਨਾ ਕਰੋ ਗੱਲ ਅੱਗੇ ਹੋ ਕੇ,
ਹੂੰ।
ਭਰਾ ਨੂੰ
ਸ਼ਾਮ ਨੂੰ ਆ ਜਾਣਾ ਫਿਰ ਉਹਨੇ।
ਭਰਾ ਨੂੰ ਭਰਾ ਰਹਿਣ ਦਿੱਤਾ ਹੋਵੇ ਤਾਂ ਤਾਂ ਨਾ, ਉਹਨੂੰ ਤਾਂ ਮੇਰਾ ਵੈਰੀ ਦੁਸ਼ਮਣ ਬਣਾ ਕੇ ਰੱਖਤਾ ਵੈ। ਜਿੱਦਾਂ ਫੋਨ ਤੇ ਉਹ ਬੋਲਿਆ ਨਾ ਇਹਨਾਂ ਨੂੰ, ਮੈਨੂੰ ਪਤਾ ਹੈ ਮੈਂ ਕੀ ਮਹਿਸੂਸ ਕੀਤਾ ਹੈ। ਮੈਨੂੰ ਤਾਂ ਦੀਦੀ ਉਹਨਾਂ ਨੇ ਕਿਹਾ ਕਿ ਜਾਓ ਤੁਸੀਂ ਹੋ ਕੇ ਆਓ, ਮੈਂ ਆ ਕੇ ਮਗਰੋਂ ਵੇਖ ਲਾਂਗੀ ਕਿਸੇ ਪਾਸੇ ਦਾ। ਪਰ ਤੁਸੀਂ ਨਾ ਕੋਈ ਪਾਸਾ ਨਹੀਂ ਜੇ ਛੱਡਿਆ, ਕੋਈ ਪਾਸਾ ਨਹੀਂ ਜੇ ਛੱਡਿਆ ਹੈਗਾ।
ਇਹ ਉਹ ਸਭ ਇਹਦਾ ਹੀ ਭੜਕਾਇਆ ਬੋਲਦਾ ਵਾ। ਉਦੋਂ ਤੂੰ ਕਹਿੰਦੀ।
ਨਾਲ ਦੂਜੀ ਗੱਲ ਨਾ ਧਿਆਨ ਨਾਲ ਸੁਣ ਲਓ, ਜੋ ਹੋਣਾ ਸੀ ਨਾ ਉਹ ਤਾਂ ਹੋ ਗਿਆ। ਇਹ ਤਾਂ ਹੁਣ ਪਰਮਾਤਮਾ ਹੀ ਕਿਸੇ ਪਾਸੇ ਉਹਦੀ ਸੂਝ-ਬੂਝ ਸਹੀ ਕਰੇਗਾ ਤੇ ਸਭ ਕੁਝ ਠੀਕ ਹੋਏਗਾ। ਸਾਡੇ ਹੱਥ ਹੱਥ ਵੱਸ ਹੁਣ ਕੁਝ ਨਹੀਂ ਰਿਹਾ। ਤੇ ਨਾਲ ਮੇਰੀ ਮਾਂ ਨੂੰ ਨਾ ਬੋਲਣਾ ਬੰਦ ਕਰ ਦਿਓ ਫਾਲਤੂ ਦਾ, ਸੁਣ ਲਈ ਮੇਰੀ ਗੱਲ? ਤੇ ਨਾ ਹੀ ਮੇਰੇ ਬੁੱਢੇ ਪਿਓ ਨੂੰ ਬੋਲਿਆ ਕਰੋ। ਸਾਰਾ ਦਿਨ ਉਹ ਘਰੋਂ ਬਾਹਰ ਰਹਿੰਦਾ, ਕਿਤੇ ਗੁਰਦੁਆਰੇ ਬੈਠਾ ਰਵੇ, ਕਦੀ ਕਿਤੇ ਚਲ ਜਾਵੇ, ਚੰਗੀ ਗੱਲ ਹੈ? ਸਿਖਰ ਦੁਪਹਿਰੇ ਥੋੜਾ ਨਾ ਲਿਹਾਜ਼ ਰੱਖੋ।
ਇਹ ਵੀ ਹੁਣ ਨਾ ਇਹ ਵੀ ਹੁਣ ਹੂੰ
ਜੇ ਮੇਰੇ ਆਏ ਦਾ ਤੁਹਾਨੂੰ ਦੁੱਖ ਹੈ ਨਾ ਤੇ ਮੈਂ ਆਣਾ ਛੱਡ ਦੇਣੀ ਆ, ਪਰ ਇਹਨਾਂ ਦੀ ਕਦਰ ਕਰਿਆ ਕਰੋ। ਕਿੰਨੀ ਦੇਰ ਦੁਨੀਆ ਤੇ ਹੈਗੇ, ਕਿੰਨੀ ਦੇਰ ਨਹੀਂ ਹੈਗੇ, ਉਹਨਾਂ ਦੀ ਕੋਈ ਸੇਵਾ ਕਰ ਲਓ, ਕੋਈ ਉਹਨਾਂ ਨਾਲ ਇੱਜ਼ਤ ਨਾਲ ਚੱਲ ਪਵੋ। ਪਤਾ ਨਹੀਂ ਕਿੱਥੇ ਕਿਹੜੇ ਮੋੜ ਤੇ ਕਿਹਦੀ ਲੋੜ ਪੈ ਜੇ, ਕੋਈ ਪਤਾ ਨਹੀਂ ਹੁੰਦਾ।
ਵੈਸੇ ਨਾ ਇਹ ਗੱਲ ਤੁਸੀਂ ਸਹੀ ਕਹੀ ਹੈ, ਜੇ ਤੁਹਾਡੇ ਉਹਨਾਂ ਮੈਨੂੰ ਇੰਨਾ ਹੀ ਦੁੱਖ ਆ ਨਾ ਤਾਂ ਤੁਸੀਂ ਕਿਉਂ ਆਉਂਦੇ ਜੇ? ਚੰਗਾ ਭਲਾ ਤੁਹਾਡਾ ਵਿਆਹ ਕੀਤਾ ਨਾ, ਘਰ ਬਾਹਰ ਵਾਲੇ ਜੇ। ਜੇ ਇੰਨਾ ਹੀ ਆਉਂਦਾ ਵਾ ਤੁਹਾਨੂੰ ਕਿ ਕਿਸੇ ਨੂੰ ਮੇਲ ਵਰਤਨ ਜੀ ਕਰਦਾ ਵਾ, ਏਦਾਂ ਕਰੋ, ਇਹਨਾਂ ਨੂੰ ਆਪਣੇ ਪਿੰਡ ਛੱਡ ਆਓ, ਉੱਥੇ ਆਉਂਦੇ ਜਾਂਦੇ ਰਿਹਾ ਕਰੋ, ਬਸ ਗੱਲ ਖਤਮ। ਮੇਲ ਵਰਤ ਵਧਾਉਣਾ ਹੀ ਆ, ਉੱਥੇ ਵਧਾਓ ਜਾ ਕੇ, ਚਾਚੇ ਤਾਏ ਹੈਗੇ ਉਹਨਾਂ ਨੂੰ ਮਿਲੋ ਵਰਤੋ। ਉਹ ਸੱਚ, ਚਾਚੇ ਤਾਏ ਨਾਲ ਤੁਸੀਂ ਪਹਿਲਾਂ ਹੀ ਰਿਸ਼ਤੇ ਖਤਮ ਕਰ ਆਏ ਜੇ। ਇਹਨਾਂ ਨੂੰ ਹੈਗੀ ਨਾ ਪਿੰਡ ਜਗ੍ਹਾ, ਇਹਨਾਂ ਨੂੰ ਉੱਥੇ ਛੱਡ ਆਓ, ਉੱਥੇ ਆਉਂਦੇ ਜਾਂਦੇ ਰਹੋ, ਮੇਲ ਵਰਤ ਆਪੇ ਵਧੀ ਜਾਣਾ ਗਾਂਹ ਦੀ ਗਾਂਹ।
ਅੰਜੂ, ਇਸ ਜਨਾਨੀ ਨੂੰ ਤੇ ਭੋਰਾ ਕਿਤੇ ਰੱਬ ਦਾ ਵੀ ਡਰ ਨਹੀਂ ਹੈਗਾ ਅੰਜੂ, ਇੰਨਾ ਇਹ ਬੋਲਦੀ ਹੈ।
ਹੁਣ ਨਾ ਬਹੁਤੇ ਖੇਖਣ ਕਰਨ ਦੀ ਕੋਈ ਲੋੜ ਨਹੀਂ। ਮੇਰੇ ਬੰਦੇ ਨੂੰ ਨਾ ਉਹ ਲੋਕ ਬਿਲਕੁਲ ਨਹੀਂ ਪਸੰਦ ਜਿਹੜੇ ਉਹਨਾਂ ਦੇ ਨਾ ਕਹੇ ਕਹੇ ਨਾ ਚੱਲਣ। ਅੱਜ ਆ ਗਏ ਨਾ, ਦੁਬਾਰਾ ਨਾ ਹੁਣ ਆਉਣਾ।
ਮੰਮੀ, ਇਹਦਾ ਕਸੂਰ ਨਹੀਂ, ਇਹਦੀ ਪਰਵਰਿਸ਼ ਦਾ ਹੈ। ਇਹਦੀ ਮਾਂ ਵੀ ਇਦਾਂ ਦੀ ਹੈ। ਤੁਸੀਂ ਕਾਹਨੂੰ ਰੋਂਦੇ ਹੋ? ਤੁਸੀਂ ਨਾ ਰੋ, ਕੋਈ ਗੱਲ ਨਹੀਂ। ਮੈਂ ਨਾ ਸਾਗਰ ਨੂੰ ਕਹਿ ਕੇ ਨਾ ਪਿੰਡ ਵਾਲੀ ਜਗ੍ਹਾ ਨਾ ਥੋੜੀ ਠੀਕ ਕਰਵਾ ਦਾਂਗੀ। ਤੁਸੀਂ ਪਾਪਾ ਉੱਥੇ ਚਲ ਜਾਣਾ, ਉੱਥੇ ਕੋਈ ਕੰਮ ਵੇਖ ਲਾਂਗੇ। ਮੱਝਾਂ ਆਪਣੀਆਂ ਹੈਗੀਆਂ ਹੀ ਐ, ਉਹ ਕਿਹੜੀਆਂ ਜੇ ਵੇਚੀਆਂ ਸੀ। ਮਨ ਨਾ ਭਰੋ ਮੰਮੀ, ਮੈਂ ਉੱਥੇ ਆ ਜਾਇਆ ਕਰਾਂਗੀ। ਮੈਂ ਇਹਦੀ ਦਹਿਲੀਜ਼ ਤੇ ਪੈਰ ਵੀ ਨਹੀਂ ਰੱਖਾਂਗੀ।
ਉਹ ਤਾਂ ਬਸ ਰੀਆ ਦੇ ਪੇਪਰ ਬਸ ਇੱਥੇ ਰਹਿ ਗਏ ਸੀ, ਮੈਂ ਕਿਹਾ ਨਾਲ ਲੈ ਆਵਾਂ, ਨਾਲ ਮੈਂ ਹਾਲ ਚੱਲ ਲਾਂ। ਮਨ ਨਾ ਭਰੋ ਮੰਮੀ, ਮੇਰੇ ਕੋਲ ਉੱਥੇ ਦੋ ਘੜੀ ਵੀ ਨਹੀਂ ਜੇ ਮੁੜ ਕੇ ਰਿਹਾ ਜਾਣਾ ਆਪਣੇ ਘਰ।
ਨਹੀਂ ਪੁੱਤ, ਕੋਈ ਨਹੀਂ, ਤੂੰ ਸਾਡੀ ਟੈਨਸ਼ਨ ਨਹੀਂ ਲੈਣੀ ਪੁੱਤ।
ਟੈਨਸ਼ਨ ਨਹੀਂ ਲੈਣੀ? ਮੇਰੇ ਸਾਹਮਣੇ ਕੋਈ ਉਹਨੂੰ ਲਿਹਾਜ਼ ਨਹੀਂ ਬੋਲਣ ਦਾ, ਕਿੰਨਾ ਸਿਰ ਚੜ ਕੇ ਬੋਲ ਕੇ ਗਈ ਹੈ। ਇਹ ਮੇਰਾ ਘਰ ਹੈ, ਇਹ ਸਿਰਫ ਮੇਰਾ ਤੇ ਸੇਵਕ ਦਾ ਘਰ ਹੈ, ਤੁਹਾਡਾ ਕਿਸੇ ਦਾ ਕੋਈ ਇਹਦੇ ਤੇ ਹੱਕ ਨਹੀਂ। ਮੂੰਹ ਦੇ ਖਲੋ ਕੇ ਕਹਤਾ ਇਸ ਘਰ 'ਚ ਨਾ ਵੜੀ। ਇਹ ਤਾਂ ਚਾਹੁੰਦੀ ਸੀ ਮੈਂ ਇਸ ਦਰਵਾਜ਼ੇ 'ਚ ਕਦੀ ਵੜਾਂ ਹੀ ਨਾ, ਇੱਥੇ ਮੇਰਾ ਪਰਛਾਵਾਂ ਨਾ ਹੋਵੇ। ਤਦੇ ਤੇ ਮੇਰਾ ਜਨੇ ਖਨੇ ਥਾਂ ਤੇ ਰਿਸ਼ਤਾ ਕਰਨ ਤੇ ਲੱਗੀ ਹੋਈ ਸੀ। ਚਲੋ ਕਿਤੇ ਤੁਸੀਂ ਮੋਤੀ ਦਾਨ ਕੀਤੇ, ਜਿਹੜਾ ਇਹੋ ਜਿਹਾ ਤੁਹਾਨੂੰ ਜਵਾਈ ਮਿਲ ਗਿਆ, ਜਿਹੜਾ ਮੈਨੂੰ ਮੈਨੂੰ ਪਿਆਰ ਦਿੰਦਾ ਹੈ, ਕਦਰ ਕਰਦਾ ਹੈ, ਮੇਰੀ ਧੀ ਨੂੰ ਆਪਣੀ ਧੀ ਮੰਨਦਾ ਵਾ ਤੇ ਸਾਨੂੰ ਵੀ ਆਪਣੇ ਮਾਪੇ ਮੰਨਦਾ ਹੈ। ਮੈਂ ਇਹਨਾਂ ਨਾਲ ਮੰਮੀ ਗੱਲ ਕਰਾਂਗੀ। ਸਾਨੂੰ ਇਹਨਾਂ ਵਰਗਿਆਂ ਨੂੰ ਕੁਝ ਕਹਿਣ ਦੀ ਲੋੜ ਹੀ ਨਹੀਂ ਗੀ, ਕੋਈ ਮਤਲਬ ਨਹੀਂ ਬਣਦਾ।
ਅੰਜੂ, ਧੀਆਂ ਜਵਾਈਆਂ ਕੋਲੋਂ ਪੈਸੇ ਲੈ ਕੇ ਬਸੇਰਾ ਨਹੀਂ ਹੁੰਦਾ ਪੁੱਤ ਮਾਪਿਆਂ ਦਾ, ਬੁੱਢਿਆਂ ਦਾ। ਕੋਈ ਗੱਲ ਨਹੀਂ, ਮੈਂ ਕੋਈ ਪੁੱਤ ਏਡਾ ਵੀ ਪਾਪ ਨਹੀਂ ਕੀਤਾ। ਇਹ ਤੇ ਇੰਨਾ ਬੋਲਦੀ ਆ ਪੁੱਤ। ਸੇਵਕ ਆਏਗਾ, ਉਹਦੇ ਨਾਲ ਮੈਂ ਗੱਲ ਕਰਾਂਗੀ। ਕਰਨ ਆਇਆ ਉਦੋਂ ਵੀ ਪੁੱਤ ਇਹਨੇ ਮੇਰੀ ਬੜੀ ਬੇਇੱਜ਼ਤੀ ਕੀਤੀ। ਜੇ ਤੂੰ ਆਈ ਆ, ਤੇਰੀ ਵੀ ਮੇਰੀ ਵੀ ਪੁੱਤ, ਮੇਰੇ ਕੋਈ ਇਹ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ।
ਤੁਸੀਂ ਫਿਕਰ ਨਾ ਕਰੋ ਮੰਮੀ, ਉਹ ਤੁਹਾਡਾ ਪੋਤੀ ਹੈਗਾ ਵਾ, ਜਵਾਈ ਨਹੀਂ ਹੈਗਾ। ਐਡੀ ਕੋਈ ਗੱਲ ਨਹੀਂ। ਜੇ ਤੁਸੀਂ ਇੱਥੇ ਸੇਵਕ ਰਹਿ ਸਕਦੇ ਹੋ ਤੇ ਸਾਗਰ ਕੌਣ ਹੈ? ਹੈਂ, ਮੈਂ ਧੀ ਹਾਂ ਤਾਂ ਉਹ ਵੀ ਤੁਹਾਡਾ ਪੁੱਤ ਹੈ। ਫਿਕਰ ਨਾ ਕਰੋ ਇਹ ਗੱਲ ਦੀ। ਤੁਹਾਨੂੰ ਮੈਂ ਇਹਨਾਂ ਦੀਆਂ ਗੱਲਾਂ ਨਹੀਂ ਸੁਣਨ ਦੇਣੀਆਂ ਹੈਗੀਆਂ। ਤੇ ਸੇਵਕ ਨਾ ਸੇਵਕ ਨਾਲ ਜ਼ਰੂਰ ਇੱਕ ਵਾਰੀ ਮਿਲ ਕੇ ਮੈਂ ਗੱਲ ਕਰਾਂਗੀ। ਆਖਰ ਕਾਰਨ ਤਾਂ ਪਤਾ ਲੱਗੇ ਇਹੋ ਜਿਹਾ ਪਾਪ ਕੀ ਕੀਤਾ ਵਾ।
ਚੱਲ ਪੁੱਤ, ਤੂੰ ਬਹਿ, ਮੈਂ ਦੋ ਘੁੱਟ ਚਾਹ ਬਣਾ ਕੇ ਲਿਆਵਾਂ ਪੁੱਤ।
ਰਹਿਣ ਦੋ ਮੰਮੀ, ਛੱਡੋ ਪਰੇ।
ਨਹੀਂ ਪੁੱਤ, ਬਹਿ ਜਾ ਤੂੰ। ਧੀਆਂ ਸੁੱਚੇ ਮੂੰਹ ਘਰੋਂ ਨਹੀਂ ਜਾਂਦੀਆਂ ਪੁੱਤ।